ਲਓ ਜੀ, ਆਪਣਾ ਕਹਿੰਦੇ ਤਰਨਾਟ ਕੱਢ ਲਿਆ ਤੇ ਸਟੇਡੀ ਕਹਿੰਦੇ ਰੋਟਾਵੀਟਰ ਪਾਈ ਜਾਂਦੇ ਆ। ਇੱਕ ਵਾਰ ਤਾਂ ਬਾਤਾ ਰਾਮੂ ਆ ਗਿਆ ਸਾਹਿਬ ਜੀ ਗਰਾਊਂਡ। ਹਾਂਜੀ, ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਕਹਿੰਦੇ ਅੱਜ ਆਪਾਂ ਗਰਾਊਂਡ ਲੱਗੇ ਕਰਨ ਲੱਗੇ ਸੀ ਸਫਾਈ ਤੇ ਸਾਰੇ ਕਮੇਟੀ ਮੈਂਬਰ ਫਿਰਦੇ ਆ, ਪੂਰੀ ਸੇਵਾ ਨਿਭਾ ਰਹੇ ਆ। ਇੱਧਰ ਕਹਿੰਦੇ ਨੋਨੀ, ਇੱਧਰ ਪ੍ਰੀਤੀ ਮੈਂਬਰ ਸਾਹਿਬ, ਦੀਪ ਥਿੰਦ ਮੈਂਬਰ, ਕਾਲੀ ਮੈਂਬਰ, ਖੱਡੂ ਉਹ ਖੜਾ ਹੀ ਲੌਂਕਿਆ। ਬਾਕੀ ਕਹਿੰਦੇ ਹੁਣ ਗਰਾਊਂਡ ਬਹਾਉਣਾ, ਮੁੰਡੇ ਦੀ ਸੇਵਾ ਤੇ ਲਾਈਕ ਕਰ ਦਿਓ ਇੱਕ। ਲਓ ਜੀ, ਆਪਣਾ ਕਹਿੰਦੇ ਤਰਨਾਟ ਕੱਢ ਲਿਆ ਤੇ ਸਟੇਡੀ ਕਹਿੰਦੇ ਰੋਟਾਵੀਟਰ ਪਾਈ ਜਾਂਦੇ ਆ। ਹੁਣ ਪਵਾ ਕੇ ਰੋਟਾਵੀਟਰ ਕਹਿੰਦੇ ਆਪਾਂ ਹੁਣ ਗਰਾਊਂਡ 'ਚ ਚੱਲਾਂਗੇ ਮੁੰਡਿਓ, ਠੀਕ ਆ। ਪ੍ਰੀਤੀ ਵਰਗਾਂ ਕਹਿੰਦੇ ਮੈਂਬਰ ਸਾਹਿਬ ਵਰਗਾਂ ਨੇ ਝਾੜੂ ਲਾਤਾ ਉੱਥੇ ਗਰਾਊਂਡ 'ਚ ਤੇ ਫਿਰ ਆਪਾਂ ਚੱਲ ਕੇ ਦਿਖਾਉਣਾ। ਲਓ ਫਿਰ ਮੁੰਡਿਓ, ਕਹਿੰਦੇ ਆਪਾਂ ਹੱਕ ਲਈ ਸੀ ਆਪਣਾ ਤਰਨਾਟ ਕਹਿੰਦੇ ਤੇ ਲੱਗਦੇ ਆ ਫਿਰ ਬਾਹਣ ਗਰਾਊਂਡ, ਠੀਕ ਆ। ਤੇ ਮੁੰਡੇ ਕਹਿੰਦੇ ਖਾ ਪੀ ਆਈਏ, ਕੁਲਚੇ ਖਾਣ ਗਏ ਵੇ ਮੁੰਡੇ। ਤੇ ਆਪਾਂ ਅੱਜ ਰੂਟਾਵੀਟਰ ਨਾਲ ਵਾਹ ਕੇ ਫਿਰ ਤੇਈ ਬਾਈ ਨੂੰ ਫਿਰ ਮਾਰਾਂਗੇ ਸੁਹਾਗਾ ਸੁਭਾਗਾ, ਠੀਕ ਆ। ਤੇ ਕਹਿੰਦੇ ਲੈ ਆਏ ਤੇ ਕਰਦੇ ਆ ਫਿਰ ਕੰਮ ਸਟਾਰਟ ਕਹਿੰਦੇ। ਲਓ ਮੁੰਡੇ, ਕਹਿੰਦੇ ਵਾਹੁਣ ਲੱਗ ਗਏ ਸੀ ਆਪਾਂ ਗਰਾਊਂਡ ਹੁਣ, ਠੀਕ ਆ। ਤੇ ਪਹਿਲਾਂ ਮਿਣਦੇ ਵੀ ਆ, ਫਿਰ ਦੇਖਦੇ ਆ ਤੁਹਾਨੂੰ ਦਿਖਾਉਣਾ ਕਿਵੇਂ ਬਣਿਆ ਗਰਾਊਂਡ। ਲਓ ਜੀ, ਕਹਿੰਦੇ ਗਰਾਊਂਡ ਦਾ ਕੰਮ ਚੱਲੀ ਤੁਰੀ ਜਾਂਦਾ ਆਪਣਾ ਤੇ ਮਿਣੀ ਜਾਂਦੇ ਆ ਰਾਮੂ ਵਰਗੇ ਕਹਿੰਦੇ। ਲਓ ਫਿਰ ਮੁੰਡੇ, ਕਹਿੰਦੇ ਦੋ ਵਾਰ ਕਰਨ ਲੱਗ ਗਏ ਸੀ ਤੇ ਇੱਕ ਵਾਰ ਤਾਂ ਬਾਤਾ ਰਾਮੂ ਆ ਗਿਆ ਸਾਹਿਬ ਜੀ ਗਰਾਊਂਡ।
ਹਾਂ ਹਾਂ, ਕਰਤਾ ਸੈੱਟ। ਇਹਦਾ ਉਹੀ ਉਲਝੇ ਰਹਿੰਦੇ ਆ।
ਠੀਕ ਆ,
ਇਹ ਕਦੇ ਕਹਿੰਦੇ ਇੰਨਾ ਬਣਾ, ਇੰਨਾ ਬਣਾ ਦਈਏ।
ਚੱਲ ਕੋਈ ਨਾ। ਲਓ ਫਿਰ ਮੁੰਡੋ, ਇਹ ਓਕੇ ਆ ਰਿਪੋਰਟਾਂ ਪੂਰੀਆਂ। ਖੱਡੂ ਓਕੇ ਆ ਰਿਪੋਰਟਾਂ ਬਾਈ ਗਰਾਊਂਡ ਦੀਆਂ?
ਚੱਲ ਰਹੀ ਆ ਗਰਾਊਂਡ ਦੀ ਗਰਾਊਂਡ ਦੀ ਤਿਆਰੀ ਚੱਲ ਰਹੀ ਆ।
ਹੈ ਨਾ।
ਹੁਣ ਕੱਲ ਚੱਲੀਏ ਆਪਾਂ। ਆਹ ਕੰਮ ਕਰੋ।
ਲਓ ਫਿਰ ਮੁੰਡੇ, ਕਹਿੰਦੇ ਤੁਹਾਨੂੰ ਦਿਖਾ ਦਈਏ ਗਰਾਊਂਡ ਕਿਵੇਂ ਦਾ ਬਣਾਇਆ ਪੋਲਾ। ਓਕੇ ਆ ਰਿਪੋਰਟਾਂ ਦੀ ਬਾਈ, ਓਕੇ ਆ ਰਿਪੋਰਟਾਂ ਗਰਾਊਂਡ ਦੀਆਂ ਹੈ।
ਗਰਾਊਂਡ ਪੈਂਟ ਦਾ ਬਣਾ ਦਈਏ।
<laughs> ਲਓ ਫਿਰ ਕਹਿੰਦੇ ਮੁੰਡਿਓ, ਗਰਾਊਂਡ 'ਚ ਹੁਣ ਲੱਗਣ ਲੱਗਿਆ ਜੀ ਪੂਰਾ। ਕਹਿੰਦੇ ਇੱਧਰ ਆਪਣਾ ਤਰਨਾਟ ਚੱਲੀ ਜਾਂਦਾ ਕੰਮ, ਤੇ ਆਪਾਂ ਸਕੂਲ ਟਰੈਕ ਜਿਹਾ ਸੀ ਦੇਖਦੇ ਆ ਇਹਨੂੰ ਇੱਥੇ ਤੱਕ ਆ ਪਿਆ ਮੈਨੂੰ ਲੱਗਦਾ ਟਰੈਕ, ਇੱਥੇ ਰੱਖ ਦਈਏ ਇੱਟ। ਓਕੇ ਯਾਰ ਵੋਟਾਂ ਕਹਿੰਦੇ ਮੁੰਡਿਓ, ਠੀਕ ਆ। ਤੇ ਕੱਲ ਨੂੰ ਹੈਗਾ ਨਗਰ ਕੀ। ਹਾਂਜੀ ਮੁੰਡਿਓ, ਤੁਹਾਨੂੰ ਅੱਜ ਦਾ ਬਲੌਗ ਕਿਵੇਂ ਲੱਗਿਆ ਕਮੈਂਟ ਕਰਕੇ ਦੱਸ ਦਿਓ, ਤੇ ਚੈਨਲ ਨੂੰ ਕਰ ਲਓ ਵੱਧ ਤੋਂ ਵੱਧ ਸਬਸਕ੍ਰਾਈਬ। ਤੇ ਕਹਿੰਦੇ ਆਪਣੇ ਹੁਣ ਤੇਈ ਤਰੀਕ ਤੱਕ ਐਵੇਂ ਬਲੌਗ ਆਉਣਗੇ ਮੁੰਡਿਓ, ਠੀਕ ਆ। ਸਾਰੀ ਦਿਖਾਵਾਂਗੇ ਕਿ ਕਿੱਦਾਂ ਦੀ ਆਪਾਂ ਤਿਆਰੀ ਕਰਦੇ ਹਾਂ ਟੂਰਨਾਮੈਂਟ ਦੀ, ਠੀਕ ਆ ਮੁੰਡਿਓ। ਚਲੋ ਫਿਰ ਮਿਲਦੇ ਆ ਕੱਲ੍ਹ ਨੂੰ।